ਬੀਤੀ ਰਾਤ ਰਾਣਾ ਬਲਾਚੌਰੀਆ, ਜੋ ਕਿ ਇੱਕ ਕਬੱਡੀ ਕੋਚ ਸੀ ਅਤੇ ਕਬੱਡੀ ਪ੍ਰਮੋਟਰ ਵੀ ਸੀ, ਉਸ ਦਾ ਸੋਹਾਣਾ ਵਿਖੇ ਕਬੱਡੀ ਕੱਪ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਮੋਹਾਲੀ ਦੇ 6 ਫੇਸ ਦੇ ਵਿੱਚ ਉਸ ਦਾ ਪੋਸਟਮਾਰਟਮ ਹੋਇਆ ਅਤੇ ਉਸ ਦੀ ਜਿਹੜੀ ਲਾਸ਼ ਹੈ, ਉਸ ਦੀ ਜਿਹੜੀ ਮ੍ਰਿਤਕ ਦੇਹ ਹੈ, ਉਸ ਨੂੰ ਉਸ ਦੇ ਜੱਦੀ ਪਿੰਡ ਕਣਸੋਆ ਜਿਹੜਾ ਉੱਥੇ ਪਹੁੰਚਾਇਆ ਗਿਆ। ਇਸ ਮੌਕੇ ਦੇ ਉੱਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਸ ਦੀ ਪਤਨੀ, ਜਿਸ ਦਾ ਕਿ ਹਾਲੇ 10 ਦਿਨ ਪਹਿਲਾਂ ਹੀ ਰਾਣਾ ਬਲਾਚੌਰੀਆ ਦੇ ਨਾਲ ਵਿਆਹ ਹੋਇਆ ਸੀਗਾ, ਉਸ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਨੂੰ ਇਹ ਯਕੀਨ ਹੀ ਨਹੀਂ ਆ ਰਿਹਾ ਕਿ ਆਖਰ ਉਸ ਦੇ ਨਾਲ ਇਹ ਮਾੜਾ ਜਿਹੜਾ ਭਾਣਾ ਉਹ ਵਾਪਰ ਕਿਵੇਂ ਗਿਆ। ਸਾਰੇ ਪਿੰਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਸਾਰੇ ਪਿੰਡ ਵਿੱਚ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਵਸਦਾ ਹੀ ਨਾ ਹੋਵੇ। ਇੱਕ ਚੁੱਪ ਹੈ ਜਿਹੜੀ, ਇੱਕ ਸੁੰਨ ਹੈ ਜਿਹੜੀ, ਉਹ ਛਾਈ ਹੋਈ ਹੈ। ਬੇਹੱਦ ਬਹੁਤ ਜ਼ਿਆਦਾ ਕਹਿ ਲਈਏ ਕਿ ਇੱਕ ਦਰਦ ਭਰਿਆ ਮੰਜ਼ਰ ਹੈ ਜਿਹੜਾ ਉਹ ਦਿਖਾਈ ਦੇ ਰਿਹਾ। ਜਿਵੇਂ ਹੀ ਰਾਣਾ ਬਲਾਚੌਰੀਆ ਦੀ ਮ੍ਰਿਤਕ ਦੇਹ ਨੂੰ ਗੱਡੀ ਦੇ ਵਿੱਚੋਂ ਦੀ ਕੱਢਿਆ ਜਾਂਦਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰਾ ਜਿਹੜਾ ਪਿੰਡ ਹੈ ਉਹ ਰਾਣਾ ਬਲਾਚੌਰੀਆ ਦੇ ਘਰ ਦੇ ਵਿੱਚ ਇਕੱਠਾ ਹੋਇਆ ਹੋਇਆ।